Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ ਵੋਟਾਂ ਦੀ ਗਿਣਤੀ ਹੋ ਰਹੀ ਆ, ਮੈਂਬਰ ਪਾਰਲੀਮੈਂਟ ਵੋਟਾਂ ਦੀ ਗਿਣਤੀ ਪੂਰੇ ਦੇਸ਼ ਵਿੱਚ ਚੱਲ ਰਹੀ ਆ। ਪਹਿਲੇ ਰੁਝਾਨ ਵੀ ਆਉਣੇ ਸ਼ੁਰੂ ਹੋ ਚੁੱਕੇ ਨੇ। ਸੋ ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰਾਂਗੇ। ਲੋਕ ਸਭਾ ਹਲਕਾ ਸੰਗਰੂਰ ਦੀ ਜਿਹੜੀ ਕਾਊਂਟਿੰਗ ਆ ਉਹ ਕਿੱਥੇ ਹੋ ਰਹੀ ਆ? ਉਹ ਹੋ ਰਹੀ ਆ ਵਰਡਵਾਲ ਕਾਲਜ। ਤਸਵੀਰਾਂ ਦਿਖਾਵਾਂਗੇ ਤੁਹਾਨੂੰ ਕਿ ਦੇਸ਼ ਭਗਤ ਕਾਲਜ ਵਰਡਵਾਲ ਧੂਰੀ ਵਿਖੇ ਲੋਕ ਸਭਾ ਹਲਕਾ ਸੰਗਰੂਰ ਦੀ ਕਾਊਂਟਿੰਗ ਹੋ ਰਹੀ ਆ। ਵਿਧਾਨ ਸਭਾ ਦੇ ਛੇ ਹਲਕਿਆਂ ਦੀ ਕਾਊਂਟਿੰਗ ਇੱਥੇ ਹੋ ਰਹੀ ਆ ਤੇ ਤਿੰਨ ਹਲਕਿਆਂ ਦੀ ਕਾਊਂਟਿੰਗ ਹੋ ਰਹੀ ਆ ਬਰਨਾਲਾ ਦੇ ਵਿਖੇ। ਸੋ ਲਗਾਤਾਰ ਜਿਹੜੀ ਕਾਊਂਟਿੰਗ ਆ ਉਹ ਸਟਾਰਟ ਹੋ ਚੁੱਕੀ ਆ। ਲੋਕ ਸਭਾ ਹਲਕਾ ਸੰਗਰੂਰ ਤੋਂ ਕੈਂਡੀਡੇਟ ਨੇ, ਉਮੀਦਵਾਰ ਨੇ ਗੁਰਮੀਤ ਸਿੰਘ ਮੀਤ ਹੈ, ਆਮ ਆਦਮੀ ਪਾਰਟੀ ਤੋਂ ਨੇ। ਗੱਲਬਾਤ ਕਰਾਂਗੇ, ਬੀਜੇਪੀ ਤੋਂ ਅਰਵਿੰਦ ਖੰਨਾ ਨੇ, ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਤੋਂ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਇਕਬਾਲ ਸਿੰਘ ਝੁੰਦਾ ਨੇ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ। ਪੂਰੀ ਹੌਟ ਸੀਟ ਆ। ਸੋ ਕਾਊਂਟਿੰਗ ਸ਼ੁਰੂ ਹੋ ਚੁੱਕੀ ਆ ਤੇ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਵਿੱਚੋਂ ਕਾਂਗਰਸ ਅੱਗੇ ਚੱਲ ਰਹੀ ਆ। ਕਾਂਗਰਸ ਤੇ ਬੀਜੇਪੀ ਦੂਜੇ ਨੰਬਰ ਤੇ, ਬੀਜੇਪੀ ਦੋ ਸੀਟਾਂ ਤੇ ਅੱਗੇ ਚੱਲ ਰਹੀ ਆ ਕਿਉਂਕਿ ਪਹਿਲੇ ਰੁਝਾਨ ਆਉਣੇ ਸ਼ੁਰੂ ਹੋ ਚੁੱਕੇ ਹਨ। ਤੇ ਲਗਾਤਾਰ ਜੇ ਗੱਲਬਾਤ ਕਰੀਏ ਕਾਂਗਰਸ ਪਾਰਟੀ ਦੇ ਜਿਹੜੇ ਐਗਜ਼ਿਟ ਪੋਲ ਸੀ ਕਿ ਕਾਂਗਰਸ ਪਾਰਟੀ ਵੱਧ ਤੋਂ ਵੱਧ ਸੀਟਾਂ ਲਵੇਗੀ ਪੰਜਾਬ ਦੇ ਵਿੱਚੋਂ, ਉਹੀ ਗੱਲ ਹੋ ਰਹੀ ਆ ਕਿ ਕਾਂਗਰਸ ਪੰਜ ਸੀਟਾਂ ਤੇ ਅੱਗੇ ਚੱਲ ਰਹੀ ਆ, ਬੀਜੇਪੀ ਦੋ ਸੀਟਾਂ ਤੇ ਅੱਗੇ ਚੱਲ ਰਹੀ ਆ। ਲੁਧਿਆਣਾ ਸੀਟ ਦੀ ਗੱਲ ਕਰਾਂਗੇ, ਲੋਕ ਸਭਾ ਹਲਕਾ ਲੁਧਿਆਣਾ ਤੋਂ ਰਵਨੀਤ ਬਿੱਟੂ ਬੀਜੇਪੀ ਤੋਂ ਅੱਗੇ ਚੱਲ ਰਹੇ ਨੇ। ਅੰਮ੍ਰਿਤਸਰ ਦੀ ਗੱਲ ਕਰਾਂਗੇ, ਅੰਮ੍ਰਿਤਸਰ ਤੋਂ ਵੀ ਬੀਜੇਪੀ ਦੇ ਉਮੀਦਵਾਰ ਅੱਗੇ ਚੱਲ ਰਹੇ ਨੇ। ਸੋ ਲਗਾਤਾਰ ਜਿਹੜੇ ਪਹਿਲੇ ਰੁਝਾਨ ਨੇ ਆਉਣੇ ਸ਼ੁਰੂ ਹੋ ਚੁੱਕੇ ਹਨ। ਸੋ ਵਰਡਵਾਲ ਕਾਲਜ ਦੇ ਅੱਗੇ ਮੌਜੂਦ ਆ। ਲੋਕ ਸਭਾ ਹਲਕਾ ਸੰਗਰੂਰ ਤੋਂ ਜਿਹੜੇ ਵਿਧਾਨ ਸਭਾ ਦੇ ਛੇ ਹਲਕੇ ਨੇ, ਇੱਥੇ ਕਾਊਂਟਿੰਗ ਹੋ ਰਹੀ ਆ। ਉਹ ਕਿਹੜੇ-ਕਿਹੜੇ ਹਲਕੇ ਨੇ? ਵਿਧਾਨ ਸਭਾ ਹਲਕਾ ਲਹਿਰਾ, ਵਿਧਾਨ ਸਭਾ ਹਲਕਾ ਸੁਨਾਮ, ਵਿਧਾਨ ਸਭਾ ਹਲਕਾ ਦਿੜਬਾ, ਵਿਧਾਨ ਸਭਾ ਹਲਕਾ ਸੰਗਰੂਰ, ਵਿਧਾਨ ਸਭਾ ਹਲਕਾ ਧੂਰੀ ਅਤੇ ਵਿਧਾਨ ਸਭਾ ਹਲਕਾ ਮਲੇਰਕੋਟਲਾ ਦੀ ਕਾਊਂਟਿੰਗ ਇਸ ਜਗ੍ਹਾ ਹੋ ਰਹੀ ਆ। ਸੋ ਕਾਊਂਟਿੰਗ ਅੱਠ ਵਜੇ ਸਟਾਰਟ ਹੋਈ ਅਤੇ ਪਹਿਲੇ ਰੁਝਾਨ ਆਉਣੇ ਸ਼ੁਰੂ ਹੋਏ ਨੇ। ਬੀਜੇਪੀ ਦੀ ਗੱਲ ਕਰਾਂਗੇ, ਦੇਸ਼ ਦੇ ਵਿੱਚੋਂ ਬੀਜੇਪੀ ਅੱਗੇ ਚੱਲ ਰਹੀ ਆ, ਰਾਹੁਲ ਗਾਂਧੀ ਜਾਣੀ ਕਿ ਇੰਡੀਆ ਗੱਠਜੋੜ ਆ ਉਹ ਪਿੱਛੇ ਚੱਲ ਰਿਹਾ। ਸੋ ਕਾਊਂਟਿੰਗ ਸਟਾਰਟ ਹੋ ਚੁੱਕੀ ਆ, ਹੁਣ ਲਗਾਤਾਰ ਰੁਝਾਨ ਆਉਂਦੇ ਰਹਿਣਗੇ। ਸੋ ਪ੍ਰਬੰਧ ਵੀ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਵਰਡਵਾਲ ਕਾਲਜ ਦੇ ਅੱਗੇ ਸਿਕਿਉਰਿਟੀ ਦੇ ਪੂਰੇ ਪੁਖਤਾ ਪ੍ਰਬੰਧ ਨੇ, ਜਾਣੀ ਕਿ ਜਿਹੜੇ ਆਗੂ ਨੇ, ਪਾਰਟੀਆਂ ਦੇ ਵਰਕਰ ਨੇ, ਉਹ ਹਜੇ ਆਉਣੇ ਸਟਾਰਟ ਨਹੀਂ ਹੋਏ ਕਿਉਂਕਿ ਸਵੇਰੇ ਹਜੇ ਸ਼ੁਰੂਆਤ ਹੋਈ ਆ, ਉਸ ਤੋਂ ਬਾਅਦ ਇਕੱਠ ਹੋਣਾ ਸ਼ੁਰੂ ਹੋਵੇਗਾ। ਤਸਵੀਰਾਂ ਦਿਖਾਉਂਦੇ ਆ ਕਿ ਧੂਰੀ ਤੋਂ ਮਲੇਰਕੋਟਲਾ ਰੋਡ ਆ ਜਿੱਥੇ ਪੁਖਤਾ ਪ੍ਰਬੰਧ ਨੇ, ਸਿਕਿਉਰਿਟੀ ਆ ਜਿਹੜੀ ਵੱਡੀ ਗਿਣਤੀ 'ਚ ਤਾਇਨਾਤ ਆ। ਸੋ ਲਗਾਤਾਰ ਜਿਹੜੀ ਗਿਣਤੀ ਦਾ ਪਹਿਲਾ ਰੁਝਾਨ ਆਉਣਾ ਸਟਾਰਟ ਹੋਇਆ, ਸ਼ੁਰੂਆਤ ਹੋਈ ਆ, ਉਹ ਕਾਂਗਰਸ ਦੇ ਹੱਕ 'ਚ ਹੋਈ ਆ। ਪੰਜਾਬ ਦੇ ਵਿੱਚੋਂ ਕਾਂਗਰਸ ਇੱਕ ਨੰਬਰ ਤੇ ਚੱਲ ਰਹੀ ਆ, ਜਾਣੀ ਕਿ ਕਾਂਗਰਸ ਦੀਆਂ ਪੰਜ ਸੀਟਾਂ ਤੇ ਕਾਂਗਰਸ ਅੱਗੇ ਆ ਤੇ ਬੀਜੇਪੀ ਦੂਜੇ ਨੰਬਰ ਤੇ। ਹਜੇ ਆਮ ਆਦਮੀ ਪਾਰਟੀ ਦਾ ਖਾਤਾ ਨਹੀਂ ਖੁੱਲਿਆ। ਸੋ ਲਗਾਤਾਰ ਆ ਜਿਹੜੀ ਕਾਊਂਟਿੰਗ ਹੁਣ ਅਪਡੇਟ ਲਗਾਤਾਰ ਆਉਂਦੀ ਰਹੇਗੀ। ਸੋ ਪਲ ਪਲ ਦੀ ਤੁਹਾਨੂੰ ਅਪਡੇਟ ਵੀ ਦਿੰਦੇ ਰਹਾਂਗੇ। ਵਰਡਵਲ ਕਾਲਜ ਦੀਆਂ ਤਸਵੀਰਾਂ, ਲੋਕ ਸਭਾ ਹਲਕਾ ਸੰਗਰੂਰ ਦੀ ਗਿਣਤੀ ਇੱਥੇ ਹੋ ਰਹੀ ਹੈ। ਸੋ ਲਗਾਤਾਰ ਜੇ ਗੱਲਬਾਤ ਕਰੀਏ, ਕਿਉਂਕਿ ਪਹਿਲਾਂ ਕਿਆਸਰਾਈਆਂ ਲਾਈਆਂ ਜਾਂਦੀਆਂ ਸੀ ਕਿ ਆਮ ਆਦਮੀ ਪਾਰਟੀ ਤੋਂ ਮੀਤ ਹੇਅਰ ਜਿੱਤਣਗੇ ਅ, ਲੋਕ ਸਭਾ ਹਲਕਾ ਸੰਗਰੂਰ ਤੋਂ, ਜਾਂ ਸੁਖਪਾਲ ਸਿੰਘ ਖਹਿਰਾ ਜਾਂ ਸਿਮਰਨਜੀਤ ਸਿੰਘ ਮਾਨ, ਬੀਜੇਪੀ ਤੋਂ ਅਰਵਿੰਦ ਖੰਨਾ ਨੇ, ਕਿ ਕੌਣ ਅ, ਇੱਥੋਂ ਜਿੱਤ ਸਕਦੇ ਨੇ। ਸੋ ਕਿਆਸ ਰਾਈਆਂ, ਪਰ ਉਹ ਹੁਣ ਸਾਫ਼ ਤਸਵੀਰ ਹੋ ਜਾਣੀ ਆ ਆਉਣ ਵਾਲੇ ਸਮੇਂ 'ਚ। ਲਗਾਤਾਰ ਜਿਹੜੇ ਨਤੀਜੇ ਨੇ ਉਹ ਵੱਖੋ ਵੱਖਰੇ ਤਰੀਕਿਆਂ ਨਾਲ, ਵੱਖੋ ਵੱਖਰੇ ਪੜਾਵਾਂ ਤਹਿਤ ਆਉਂਦੇ ਰਹਿਣਗੇ। ਸੋ ਪੂਰੇ ਪੰਜਾਬ ਦੀ ਗੱਲ ਕਰਾਂਗੇ ਕਿ ਕਾਂਗਰਸ ਪਾਰਟੀ ਹੈ ਜਿਹੜੀ ਉਹ ਅੱਗੇ ਚੱਲ ਰਹੀ ਆ, ਬੀਜੇਪੀ ਲੁਧਿਆਣੇ ਤੋਂ ਅੱਗੇ ਚੱਲ ਰਹੀ ਆ, ਅੰਮ੍ਰਿਤਸਰ ਤੋਂ ਅੱਗੇ ਚੱਲ ਰਹੀ ਆ। ਸੋ ਤਸਵੀਰਾਂ ਤਸਵੀਰਾਂ ਦਿਖਾਵਾਂਗੇ ਕਿ ਵਰਡਵਲ ਕਾਲਜ ਦੀਆਂ, ਕਿ ਪੁਲਿਸ ਦੀਆਂ ਜਿਹੜੀਆਂ ਗੱਡੀਆਂ ਨੇ, ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਤਾਇਨਾਤ ਆ ਅਤੇ ਅੱਗੇ ਕਾਊਂਟਿੰਗ ਕਾਊਂਟਿੰਗ ਅੰਦਰ ਹੋ ਰਹੀ ਆ। ਸੋ ਲਗਾਤਾਰ ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਅਤੇ ਬਰਨਾਲਾ 'ਚ ਲੋਕ ਸਭਾ ਹਲਕਾ ਸੰਗਰੂਰ ਦੇ ਤਿੰਨ ਹਲਕਿਆਂ ਦੀਆਂ ਬਰਨਾਲਾ 'ਚ ਕਾਊਂਟਿੰਗ ਹੋ ਰਹੀ ਆ। ਲੋਕ ਸਭਾ ਹਲਕਾ ਮਹਿਲ ਕਲਾਂ, ਲੋਕ ਸਭਾ ਹਲਕਾ ਬਰਨਾਲਾ ਤੇ ਉਹ ਵਿਧਾਨ ਸਭਾ ਹਲਕਾ ਭਦੌੜ, ਇਹਨਾਂ ਦੀ ਜਿਹੜੀ ਕਾਊਂਟਿੰਗ ਹੋ ਰਹੀ ਆ ਉਹ ਹੋ ਰਹੀ ਆ ਬਰਨਾਲਾ 'ਚ। ਯਾਨੀ ਕਿ ਲੋਕ ਸਭਾ ਹਲਕਾ ਸੰਗਰੂਰ ਦੇ ਵਿਧਾਨ ਸਭਾ ਤਿੰਨ ਹਲਕਿਆਂ ਦੀ ਕਾਊਂਟਿੰਗ ਬਰਨਾਲਾ 'ਚ ਹੋ ਰਹੀ ਆ ਅਤੇ ਛੇ ਹਲਕਿਆਂ ਦੀ ਕਾਊਂਟਿੰਗ ਹੋ ਰਹੀ ਆ ਅ, ਬੜਵਲ ਕਾਲਜ ਧੂਰੀ ਵਿਖੇ। ਸੋ ਲਗਾਤਾਰ ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.